ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ।
ਆਈ ਚੋਕਰ ਮਾਰ ਮਸਾ ਲੈ ਕੇ
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੱਝਾਂ ਦੇ ਵੱਧ ਵਿਖਾਉਣੀਆਂ ਸੀ, ਪਰ ਹੁਣ ਦੋ ਹੀ ਰਹਿ ਗਈਆਂ ਜਿਹੜੀਆਂ ਵਿਕਣ ਵਾਲੀਆਂ, ਬਾਕੀ ਵਿੱਚੋਂ ਕੁਛ ਵਿਕ ਗਈਆਂ ਵਾ।
ਚੋਕਰ ਲਿਆ ਮਸਾ।
ਤੇ ਬਾਕੀ ਗੱਲਬਾਤ ਹੁਣ ਕਰਦੇ ਹਾਂ। ਤੇ ਅੱਜ ਦੋਵੇਂ ਗੱਭਣਾਂ ਹੀ ਤੁਹਾਨੂੰ ਦਿਖਾਵਾਂਗੇ। ਗੱਭਣਾਂ ਆਪਣੀਆਂ ਇੱਥੇ ਪਾਸ ਕਰਕੇ ਤੇ ਵੇਖ ਚਾਖ ਕੇ ਤੇ ਤਸੱਲੀ ਕਰਕੇ ਹੀ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ। ਅੱਜ ਚੰਗੀਆਂ ਭਾਰੀਆਂ ਭਾਰੀਆਂ ਮੱਝਾਂ ਲੱਭ ਲਿਆਏ ਜੀ।
ਵੱਡੀਆਂ ਮਈਆਂ ਵੀਰ ਜੀ, ਵੀਹ ਵੀਹ ਕਿਲੋ ਵਾਲੀਆਂ।
ਤੇ ਮੱਝਾਂ ਦੇ ਪੰਜ ਹੀ, ਤਿੰਨ, ਦੋ ਜੋੜਾ ਚਲ ਗਿਆ ਤੇ ਇੱਕ ਅਜੇ ਵਿੱਚੋਂ ਜਾਣੀ ਆ, ਤੇ ਵਿਕਣ ਵਾਲੀਆਂ ਦੋ ਹੀ ਰਹਿ ਗਈਆਂ ਹਨਾ।
ਵਿੱਚ ਵੇਗੀਆਂ ਤਿੰਨ ਮੱਝਾਂ, ਦੋ ਲੈ ਗਏ, ਇੱਕ ਖੜਨ ਵਾਲੀ ਹੈ। ਹਾਂਜੀ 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 ਇਹ ਵੀ ਹੁਣ ਮਈਆਂ ਆਈਆਂ ਆ।
ਠੀਕ ਆ, ਚਲੋ ਫਿਰ ਪਹਿਲਾਂ ਆਹੀ ਗੱਭਣਾਂ ਹੀ ਆ ਦੋਵੇਂ ਹੀ ਅੱਜ।
ਹਾਂਜੀ, ਵੇਖੋ ਵੀਰ ਜੀ ਝੋਟੀ ਸਾਰੀ ਜੱਟ,
ਬਾਕੀ ਇਹ ਆ ਵੀ ਚੰਗੇ ਪਿੱਠ ਪੁੜੇ ਦੀ ਮਾਲਕ ਆ ਜਿਹੜੀ।
ਸਾਰੀ ਜੈਡ ਬਲੈਕ ਹੈ ਵੀਰ ਜੀ। ਅਠਾਰਾਂ ਕਿਲੋ ਝੋਟੀ ਦੁੱਧ ਦਿੱਤਾ ਹੈ।
ਅੱਛਾ, ਅਠਾਰਾਂ ਕਿਲੋ ਦੁੱਧ।
ਹਾਂਜੀ, ਅਠਾਰਾਂ ਕਿਲੋ ਦੁੱਧ ਦਿੱਤਾ। ਝੋਟੀ ਵੀਹ ਕਿਲੋ ਵੀ ਦੁੱਧ ਦੇ ਸਕਦੀ ਹੈ ਤੇ ਅਠਾਰਾਂ ਵੀ ਦੇ ਸਕਦੀ ਹੈ।
ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਵਾ।
ਇਹ ਬੜੀ ਝੋਟੀ ਬਣੀ, ਮੈਂ ਇੱਦਾਂ ਭਾੜਾ ਸੁੱਟ ਕੇ ਪਾਸ ਕੀਤੀ, ਪਸਮਾ ਮਾਰ ਗਈ, ਫਿਰ ਮੈਂ ਸਾਫ਼ ਕਰ ਲਈ ਬਈ। ਬਹੁਤ ਸੀਲ ਝੋਟੀ, ਇੱਦਾਂ ਭਾਵੇਂ ਥੱਲੇ ਬੈਠੇ ਰਹੋ। ਵੇਖੋ ਝੋਟੀ ਕੀ ਕੀ ਆ,
ਲੈ ਜਾਓ ਸਿੱਧੀ, ਲੈ ਜਾਓ ਅੱਗੇ ਘੁਮਾ ਲਿਓ।
ਕੱਲੀ ਆਊ ਗੱਡੀ 'ਚ।
ਇਹ ਆ ਵੀ ਕੱਲੀ ਕੱਲੀ ਪੈਣ ਵਾਲੀ ਆ ਜਿਹੜੀ, ਜੋੜਾ ਨਹੀਂ ਪੈਣਾ। ਆਜੋ ਲੈ ਆਓ, ਜੋੜਾ ਔਖਾ ਹੋ ਜਾਂਦਾ ਫਿਰ, ਪਸ਼ੂ ਤੰਗ ਹੁੰਦਾ ਵਾ ਗੱਭਣਾ ਮੱਝਾਂ।
ਵੇਖੋ ਸਿੰਗੀ ਝੋਟੀ ਦੀ, ਬੂਥੀ ਵੇਖੋ ਝੋਟੀ ਦੀ,
ਬਾਕੀ ਗੋਲ ਸਿੰਗ ਦੀ ਮੱਝ ਆ। ਲੈ ਜਾਓ ਇੱਕ ਵਾਰੀ ਸਿੱਧੀ ਤੋਰ ਦੋ। ਬਾਕੀ ਥੱਲੇ ਉਹ ਚੰਗੀ ਭਰਨੀ ਆ ਜਿੱਦਣ ਤਿਆਰ ਹੋਈ। ਤੇ ਬਾਕੀ ਹੁਣ ਦੀ ਮੱਝ ਸੂਈ ਸਾਰੀਆਂ ਗਰਮੀਆਂ ਦੁੱਧ ਦੇਣਾ ਵਾ। ਆਜੋ ਲੈ ਆਓ ਜੀ।
ਬੂਥੀ ਵੇਖੋ ਝੋਟੀ ਦੇ, ਕਿਧਰ ਨੂੰ ਖਾ ਓਏ ਐਨ ਖਿੱਚ। ਵੇਖੋ ਬੂਥੀ
ਨਾ ਦੇਖ ਸਕਦੇ, ਬਿਲਕੁਲ ਗੋਲ ਸਿੰਗ ਆ
ਕੱਲੀ ਤੇਰੀ
ਤੇ ਸ਼ਾਂਤ ਜਿਹੇ ਸੁਭਾਅ ਦੀ ਆ। ਤੇ ਹਵਾਨਾ ਵੀ ਜਿਹੜਾ ਇਹਨੇ ਬਰਾਬਰ ਜਿਹਾ ਤਿਆਰ ਕਰਨਾ ਵਾ।
ਮੈਂ ਤਾਂ ਭਰਨੀ ਐ ਏਦਾਂ। ਵੇਖੋ ਕੱਚੀ ਹੈ ਝੋਟੀ, ਵੇਖੋ ਕਿਤੇ ਲੇਵਾ।
ਨਾ ਦੇਖ ਸਕਦੇ ਜੀ। ਤੇ ਬਾਕੀ ਆ ਥਣ ਵੀ ਇਹਦੇ ਦੇਖ ਸਕਦੇ ਆਪਾਂ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ, ਅਗਲੇ ਪਿਛਲੇ ਥਣ ਇੱਕੋ ਜਿਹੀ ਆ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ ਅਠਾਰਾਂ ਕਿਲੋ ਦੀ ਗਰੰਟੀ ਦੀ ਝੋਟੀ ਦੇ ਦੇਣੀ ਆ।
ਅੱਛਾ ਜੀ।
ਹਾਂਜੀ, ਗਰੰਟੀ ਤੇ ਲਈ ਆ, ਗਰੰਟੀ ਤੇ ਦੇਣੀ ਆ ਜਿਹੜੇ ਸੱਜਣ ਬੰਦੇ।
ਬਾਕੀ ਉਹ ਤਾਂ ਚਲੋ ਜਿਹੋ ਜਿਹਾ ਕੋਈ ਸਾਂਭ ਕਰੂਗਾ ਉਹੋ ਜਿਹਾ ਕੋਈ ਦੁੱਧ ਚੋਲੂਗਾ।
ਵੀਰ ਜੀ ਅਠਾਰਾਂ ਕਿਲੋ ਦੁੱਧ ਦਿੱਤਾ ਇਹਨੇ। ਮੈਂ ਕਿਹਾ ਦੂਜਾ ਸੂਆ ਝੋਟੀ ਦਾ, ਵੇਖੋ ਝੋਟੀ ਪਲੀ ਕਦਾਂ ਆ।
ਠੀਕ। ਹਾਂਜੀ।
ਮੁੱਲ ਇਹਦਾ ਕ- ਕਰਦੀ ਵੀਰ ਜੀ ਡੇਢ ਲੱਖ,
ਤੁਹਾਡੀ ਮਰਜ਼ੀ ਆ,
ਝੋਟੀ ਵੇਖੋ ਗੱਡੀ ਪਲੀ, ਕੇ ਬੰਨੇ ਵੀ ਝੋਟੀ ਕੋ ਉਂਗਲ ਧਰਾਉਂਦੀ ਹੈ ਤਾਂ ਦੱਸ ਦਿਓ।
ਜ਼ਿਆਦੀਆਂ ਨਾ ਗੱਲਾਂ ਕਰੀਏ ਤੇ ਸਵਾ ਦੀ ਦੇ ਦਈਏ।
ਵੇਖ ਲਓ, ਜੇ ਕਹਤਾ ਤੁਸੀਂ ਤੇ ਦੇ ਦਾਂਗੇ।
ਅੱਛਾ, ਕੀ ਕਰ ਦੋਗੇ ਹੋਰ ਮਨ?
ਹਾਂਜੀ, ਪੰਜ ਹੋਰ ਛੱਡ ਦਈਏ, ਇੱਕ ਵੀਹ ਦੀ ਝੋਟੀ ਦੀਏ।
ਅੱਛਾ, ਇੱਕ ਵੀਹ ਦੀ ਜੈਸ ਨੂੰ ਹੀ ਆ।
ਹਾਂਜੀ, ਕੋਈ ਨਹੀਂ, ਛੋਟ ਛਾੜ ਕਰਾਂਗੇ।
ਅੱਛਾ ਠੀਕ ਆ, ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨ ਕੋਈ ਫੋਨ।
ਝੋਟੀ ਵੇਖੋ ਗੱਡੀ ਪਲੀ ਆ। ਕੋਈ ਨਹੀਂ ਕਰ ਦਾਂਗੇ। ਝੋਟੀ ਵੇਖੋ ਗੱਡੀ ਪਲੀ ਆ,
ਬਾਕੀ ਇਹ ਆ ਵੀ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ, ਸਾਂਭੀ ਸੁੰਭੀ ਪੂਰੀ ਚੰਗੀ ਰੀਝ ਨਾ ਵਾ ਤੇ ਸਰੀਰੋਂ ਵੀ ਪੂਰੀ ਭਾਰੀ ਆ ਜਿਹੜੀ। ਤੇ ਹੁਣ ਜਿਹੜੀ ਆ ਤੁਹਾਨੂੰ ਦਿਖਾਉਣੀ ਆ, ਕੱਦ ਕਾਠ 'ਚ ਉਹਦੇ ਨਾਲੋਂ ਵੀ ਉੱਚੀ ਆ ਤੇ ਸਰੀਰੋਂ ਇਹ ਵੀ ਚੰਗੀ ਸਾਂਭੀ ਆ।
ਵੱਡੀ ਆ ਵੀ। ਇਹ ਵੀ ਵੀਰ ਜੀ ਇਹ ਦਿਨ ਪੰਜ ਛੇ ਦੀ ਬੜੀ ਚੰਗੀ ਹੈ ਵੀ। ਮੈਂ
ਹੁਣ ਆਹ ਵਾਲੀ ਮੱਝ ਇਹ ਚਲੋ ਵੇਗੀ ਆਉਣ ਤੋਂ ਪਹਿਲਾਂ ਮੱਝ ਇਹ ਵੀ ਅੱਜ ਸਾਰੀਆਂ ਮੱਝਾਂ ਜਿਹੜੀਆਂ ਇੱਕੋ ਜਿਹੀਆਂ ਭਾਰੀਆਂ ਮੱਝਾਂ ਜਿਹੜੀਆਂ ਵਾ ਚੰਗੇ ਦੁੱਧ ਵਾਲੀਆਂ ਤੁਹਾਨੂੰ ਦਿਖਾਉਣੀਆਂ ਸੀ। ਤੇ ਇਹਦੇ ਵੀ ਥਾਣੇ ਕਰੀ ਦੇਖ ਸਕਦੇ ਵੀ ਗੱਭਣ ਆ ਜੇ। ਤੇ ਇਹ ਵੀ ਕਿੰਨੇ ਕੁ ਦੁੱਧ ਵਾਲੀ ਉਤਰਾ?
ਇਹ ਤਾਂ ਵੀਰ ਜੀ ਚੌਦਾਂ ਪੰਦਰਾਂ ਕਿਲੋ ਝੋਟੀ ਦੁੱਧ, ਦੂਜਾ ਸੂਆ ਜੇ ਪਿਓਰ ਝੋਟੀ ਦਾ।
ਠੀਕ ਆ,
ਹਾਂਜੀ, ਪਲੀ ਵੇਖੋ ਤੇ ਕੱਦ ਵੇਖੋ ਝੋਟੀ ਦਾ।
ਤੋਰੋ ਫਿਰ ਇਹਨਾਂ
ਤੋਰ
ਸਾਂਭੀ ਸੁੰਭੀ ਇਹ ਵੀ ਪੂਰੀ ਆ।
ਪੂਰੀ ਪਲੀ ਝੋਟੀ, ਠੰਡੀ ਇਦਾਂ ਮੈਂ ਥੱਲੇ ਬੈਠੇ ਰਹੋ, ਇੰਨੀ ਠੰਡੀ ਆ। ਵੇਖੋ ਝੋਟੀ,
ਬਾਕੀ ਭਲਵਾਨਾਂ ਵਰਗੀ ਚਾਲ ਆ ਜਿਹੜੀ ਇਹਨਾਂ ਦੀ।
ਲੈ ਪਲੀ ਬੜੀ ਝੋਟੀ ਤੇ।
ਜਿਹੜਾ ਵੀਰਾਂ ਦਾ ਸ਼ੌਂਕ ਆ ਵੀ ਚੰਗੀਆਂ ਰਾਜੀ ਮੱਝਾਂ ਰੱਖੀਏ ਤੇ ਭਾਰੀਆਂ ਮੱਝਾਂ ਰੱਖੀਏ। ਲੈ ਜਾਓ ਅੱਗੇ ਘੁਮਾ ਲਿਓ। ਬਾਕੀ ਇਹ ਵੀ ਇਹ ਵੀ ਥੱਲਿਓਂ ਚੰਗੀ ਭਰਨੀ ਆ।
ਮੈਂ ਪੰਜ ਚਾਰ ਦਿਨ ਨਹੀਂ ਸੁੰਦੀ ਇਹ ਵੀ।
ਆ ਜਾਓ ਲੈ ਆਓ ਜੀ।
ਗਾਂ ਨੂੰ ਵੇਖੋ ਚੰਗੀ ਬਣਦੀ ਹੈ।
ਬਾਕੀ ਉਮੀਦ ਹੈ ਕਾਰਡ ਵੀ ਇਹਦੀ ਚੰਗੀ ਨਿਕਲੂਗੀ।
ਬਾਕੀ ਆਹ ਵੇਖੋ, ਚਲੋ
ਤੇ ਬਾਕੀ ਇਹ ਵੀ ਠੰਡੀ ਧੀਰੀ ਆ, ਨਾ ਦੇਖ ਸਕਦੇ ਜੀ।
ਹਾਂ ਬਹੁਤ ਠੰਡੀ ਹੈ।
ਦੱਸੀਏ ਫਿਰ ਮੁੱਲ ਇਹਦਾ ਆਪਾਂ?
ਹੁਣ ਅੱਸੀ ਪਚਾਸੀ ਹਜ਼ਾਰ ਦੀ ਤਾਂ ਵੀਰ ਜੀ ਉੱਦਾਂ ਹੀ ਆ ਮਈ ਜਿੰਨਾ ਵਜਨ ਇਹਦਾ।
ਹਾਂਜੀ।
ਇਹ ਲੱਖ ਦੀ ਦੇ ਦਈਏ।
ਅੱਛਾ, ਲੱਖ ਲੱਖ ਦੀ।
ਹਾਂ, ਦੁੱਧ ਵੀ ਚੌਦਾਂ ਪੰਦਰਾਂ ਕਿਲੋ ਝੋਟੀ ਦੇ ਜਾਏਗੀ।
ਤੇ ਹੋਰ ਕਰਨੀ ਕੋਈ ਛੋਟ ਛਾਟ ਲੱਖ ਚੋਂ?
ਦੱਸੋ ਕਿੰਨੀ ਕਰਦੀ ਹੈ?
ਪੰਜ ਹਜ਼ਾਰ ਕਰ ਦਈਏ।
ਦਸ ਹੀ ਕਰੀਏ, ਪਚਾਸੀ ਹਜ਼ਾਰ ਦੀ।
ਅੱਛਾ, ਨੱਬੇ ਹਜ਼ਾਰ ਦੀ। ਅੱਛਾ, ਪਚਾਸੀ ਹਜ਼ਾਰ ਦੀ ਦੇ।
ਵੇਖੋ ਪਲੀ ਕਿੱਦੀ ਨਹੀਂ, ਉੱਦਾਂ ਫੰਡਰ ਮਈ ਆ।
ਬਾਕੀ ਸਾਂਭੀ ਸੁੰਭੀ ਪੂਰੀ ਆ।
ਵੇਖੋ ਲੇਵਾ ਲੇਵਾ ਕਦਮ ਸ਼ਾਨ ਲਿਆਉਂਦੀ ਹੈ।
ਠੀਕ ਹੈ, ਬਾਕੀ ਗਾਂ ਵੀ ਚੰਗੀ ਭਰਨੀ ਆ, ਪਛਾਣ ਵੀ ਚੰਗੀ ਭਰਨੀ ਆ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ,
ਬਾਕੀ ਇਹ ਆ ਵੀ ਚਲੋ ਦੋਵੇਂ ਗੱਭਣਾ ਆ, ਕੋਈ ਪਾਸ ਕਰਕੇ ਖੜੇ, ਤਸੱਲੀ ਕਰਕੇ ਖੜੇ।
ਦੋਵੇਂ ਗੱਭਣਾ ਕੁੱਤੇ ਪਗੇ ਤਸੱਲੀ ਕਰਕੇ ਖੜੇ ਵੀਰ ਜੀ।
ਇਹ ਆ ਵੀ ਜਿੰਨੇ ਦਿਨਾਂ ਨੂੰ ਇਹਨਾਂ ਨੇ ਸੂਣਾ ਵਾ ਉਹਨੇ ਚਿਰ ਨੂੰ ਦੇ।
ਵੇਖੋ ਮਈਆਂ ਕਿੱਥੇ ਆ ਵੀਰ ਜੀ, ਇਦਾਂ ਦੀ ਮਈ ਜਿੱਥੇ ਦੋ ਦਿਨ ਮਈਆਂ ਰੱਖਣੀ, ਇੱਕੋ ਰੱਖ ਛੱਡੋ ਜਿੰਨੇ ਦੁੱਧ ਵਾਲੀ ਮਈ ਆ।
ਠੀਕ ਹੈ ਜੀ।
ਹਾਂਜੀ।
ਤੇ ਇਹ ਆ ਵੀ ਉਹਨੇ ਦਿਨਾਂ ਦਿਲ ਆ ਜੂਗੀਆਂ ਜਾ ਕੇ, ਫਿਰ ਪਸ਼ੂ ਜਿਹੜਾ ਉਹ ਸਟ੍ਰੈਸ ਨਹੀਂ ਸੂੰਦਾ, ਪ੍ਰੋਪਰ ਆਪਣੇ ਦਿਨਾਂ 'ਚ ਆ ਕੇ ਸੂੰਦਾ ਫਿਰ।